ਖਿਆਲੀ ਵਾਲੀ ਦੀ ਟੀਮ ਲਈ ਖੇਡ ਰਹੇ ਹੈ। ਨੇਬੇ ਵਰਗੇ ਮੁੰਡੇ, ਜਸਵਿੰਦਰ ਵਰਗੇ, ਯੱਗੇ ਵਰਗੇ, ਬਹੁਤ ਵਧੀਆ ਟੀਮ ਅੱਜ ਖਿਆਲੀ ਵਾਲ ਦੀ ਬਣੀ ਹੋਈ ਹੈ। ਉਧਰ ਵੀ ਟੀਮ ਕਹਿੰਦੇ ਟੌਪ ਦੀ ਹੈ, ਮੱਖਣ ਹੈ ਮੁੰਡਾ ਹਰਰਾਏਪੁਰ ਵਾਲਾ। ਕੋਠੇ ਸਪੂਰਿਆਂ ਦੀ ਟੀਮ ਬੜੀ ਮੰਨੀ ਪਰਵੰਨੀ ਹੈ। ਗੋਰੇ ਵਰਗੇ ਹੈ। ਬਹੁਤ ਸੋਹਣਾ ਮੁਕਾਬਲਾ ਖੇਡਿਆ ਜਾ ਰਿਹਾ ਹੈ ਜੀ।
ਹਾਂਜੀ ਬਾਈ ਜੀ, ਸੀਰੂ ਸਿੰਘ ਦੀ ਮਾਨ, ਉਹਨਾਂ ਦਾ ਵੱਡਾ ਮਾਨ ਸਨਮਾਨ ਕਰਨਾ ਹੈ। ਨਾਲ ਹੀ ਉਹਨਾਂ ਦੇ ਗੁਰਪ੍ਰੀਤ ਸਿੰਘ ਸਿੱਧੂ ਮਹਾਰਾਜ ਕਾ, ਉਹਨਾਂ ਦਾ ਵੀ ਬੜਾ ਮਾਨ ਸਨਮਾਨ ਕਰਨਾ ਹੈ। ਦੋਵੇਂ ਵੀਰ ਸਟੇਜ ਕੋਲ ਪਹੁੰਚਣ ਤੇ ਆਪਣਾ ਮਾਨ ਸਨਮਾਨ ਪ੍ਰਾਪਤ ਕਰਨ ਜੀ।
ਵਾਕਈ ਟੌਪ ਦਾ ਮੈਚ ਖੇਡਿਆ ਜਾਣਾ ਹੈ। ਸਹਾਰਨਪੁਰ ਜ਼ਿਲ੍ਹਾ, ਆਪਾਂ ਤੱਕਦੇ ਚੀਤਾ ਨਾਮ ਹੈ ਮੁੰਡੇ ਦਾ, ਜਿਹੜਾ ਮੁੰਡਾ ਕੋਠੇ ਸਪੂਰੇ ਦੀ ਟੀਮ ਦੇ ਲਈ ਆਪਾਂ ਤੱਕਦੇ ਸੈਂਟਰ ਦੇ ਵਿੱਚ ਖੇਡਦਾ ਹੈ ਔਰ ਦੁਨੀਆ ਦਾ ਵੱਡਾ ਮੱਲ ਬਣ ਬੈਠਾ ਮੁੰਡਾ। ਅੱਜ ਵਿਸ਼ੇਸ਼ ਤੌਰ ਤੇ ਮੁੰਡਿਆਂ ਨੇ ਸੱਦੇ ਪੱਤਰ ਲਾਏ ਔਰ ਅੱਜ ਤੱਕਦੇ ਵੀ ਕੋਠੇ ਸਪੂਰੇ ਦੀ ਟੀਮ ਲਈ ਖੇਡਦਾ ਹੈ। ਔਰ ਇਧਰਲੇ ਪਾਸੇ ਵੀ ਤੱਕਦੇ ਲੱਭੇ ਵਰਗੇ ਮੁੰਡੇ, ਨਾਲ ਦਸੌਂਦੀਆ ਪਿੰਡ ਹੈ ਜ਼ਿਲ੍ਹੇ ਮਾਨਸੇ ਦਾ ਤੇ ਹਰਜੀਤ ਕਹਿੰਦੇ ਪੁੱਜਿਆ ਹੋਇਆ ਹੈ, ਨਾਲ ਕਮਲ ਵਰਗੇ ਮੁੰਡੇ ਔਰ ਟੀਮ ਕਹਿੰਦੇ ਬੜੀ ਟੌਪ ਦੀ ਹੋਈ ਹੈ। ਦੋਨੇ ਟੀਮਾਂ ਟੌਪ ਦੀਆਂ ਹੈ ਤੇ ਗੱਲਾਂ ਕਹਿੰਦੇ ਵੱਡੀਆਂ ਹੋਣਗੀਆਂ ਮੇਰੇ ਮਿੱਤਰੋ, ਵੀ ਭੱਜਦਿਆਂ ਨੂੰ ਇੱਕੋ ਜਿਹੇ ਬਾਣ ਮਿੱਤਰੋ, ਅੱਜ ਟੱਕਰੇ ਨੇ ਹਾਣੀਆਂ ਨੂੰ ਹਾਣ ਮਿੱਤਰੋ। ਰਾਜਾ ਖੇਲਾਂ ਗੱਲ ਲਿਖੇ ਲੱਖ ਲੱਖ ਦੀ, ਆਹ ਧੁੰਮ ਪੈ ਗਈ ਸੁਖਲੱਦੀ ਦੇ ਵੱਡੇ ਕੱਪ ਦੇ। ਪਰ ਸਾਹਮਣੇ ਖੁਜਨਾਵਰ ਵਾਲਾ ਕਿਤੇ ਚੀਤਾ ਬੱਲੇ ਬੱਲੇ ਕਰਾ ਗਿਆ ਹੈ ਔਰ ਪਿਛਲੇ ਦਿਨੀਂ ਕਹਿ ਦਈਏ ਖੇਡਿਆ ਹੈ ਕਿਤੇ ਸਾਹੂਲ ਸੈਕਿੰਡ ਦੀ ਧਰਤੀ ਤੇ, ਕਿਤੇ ਲਹਿੰਗੇ ਵਾਲਾ ਪਿੰਡ ਹੈ ਹੈਪੀ ਹੋਰਾਂ ਦਾ ਤੇ ਪ੍ਰਬੰਧਕਾਂ ਦੀ ਟੀਮ ਲਈ ਖੇਡਿਆ ਹੈ ਤੇ ਬੱਲੇ ਕਰਾਈ ਹੈ। ਅੱਜ ਤੱਕ ਸਾਹਮਣੇ ਮੁੰਡਾ ਕੋਠੇ ਸਪੂਰੇ ਦੀ ਟੀਮ ਲਈ। ਗਰਾਊਂਡ ਨੰਬਰ 3 ਤੇ ਵੀ ਮੈਚ ਬੜਾ ਸੋਹਣਾ ਖੇਡਿਆ ਜਾ ਰਿਹਾ ਹੈ। ਬਠਿੰਡਾ ਨਾਲ ਗਿਆਨੇ ਦੀ ਟੀਮ ਦਾ ਕਿਤੇ ਮੈਚ ਖੇਡਿਆ ਜਾ ਰਿਹਾ ਹੈ। ਇਹ ਦੋਨੇ ਟੀਮਾਂ ਵੀ ਕਹਿ ਦਈਏ ਬੜੀਆਂ ਟਾਪ ਦੀਆਂ ਹੈ। ਜ਼ਿਲ੍ਹੇ ਕਿਤੇ ਬਠਿੰਡੇ ਦੀ ਟੀਮ ਤੇ ਨਾਲ ਗਿਆਨੇ ਦੀ ਟੀਮ ਇਸੇ ਇਲਾਕੇ ਦੀ ਕਿਤੇ ਬੜੀ ਟੌਪ ਦੀ ਟੀਮ ਹੈ। ਗਿੱਦੜਾਂ ਵਾਲੇ ਮੁੰਡੇ ਬਈ ਬਿਲਕੁਲ ਤਿਆਰ ਰਵਾਂਗੇ 4 ਨੰਬਰ ਗਰਾਊਂਡ ਤੇ। ਇਸ ਤੋਂ ਬਾਅਦ ਗਿੱਦੜਾਂ ਦੀ ਟੀਮ ਦਾ ਕਿਤੇ ਮੈਚ ਖੇਡਣਾ ਹੈ। ਜ਼ਿਲ੍ਹੇ ਸਰਸੇ ਦੀ ਕਹਿੰਦੇ ਟੀਮ ਔਰ ਬੜੀਆਂ ਲੰਬੀਆਂ ਦੂਰੀਆਂ ਤੈਅ ਕਰਕੇ ਆਈ ਹੈ ਅੱਜ। ਨਾਲ ਹੀ ਉਧਰ ਯੁਧਵੀਰ ਕੰਬੋਜ ਭਰਾ ਸਾਡਾ, ਧਨੂਰ ਪਿੰਡ ਹੈ ਜ਼ਿਲ੍ਹੇ ਸਰਸੇ ਦਾ, ਔਰ ਵਿਸ਼ੇਸ਼ ਤੌਰ ਤੇ ਕਿਤੇ ਲਾਈਵ ਜੁੜੇ ਹੋਏ ਆ, ਬਹੁਤ ਬਹੁਤ ਸਵਾਗਤ ਨੇ। ਵਾਲੀਬਾਲ ਸ਼ੂਟਿੰਗ ਔਨ ਫਾਇਰ ਪੇਜ ਦੇ ਜ਼ਰੀਏ ਕਿਤੇ ਜੁੜੇ ਹੋਏ ਆ ਸਾਡੇ ਦਰਮਿਆਨ ਔਰ ਦੁਨੀਆ ਦੇ ਕਹਿ ਦਈਏ ਵੀ ਵੱਡੇ, ਅੱਜ ਕਹਿ ਦਈਏ ਫੇਸਬੁੱਕ ਦੇ ਵੱਡੇ ਪੇਜਾਂ ਦੇ ਰਾਹੀਂ ਦੁਨੀਆ ਭਰ ਦੇ ਵਿੱਚ ਮੇਲੇ ਜਿਹੜੇ ਲਾਈਵ ਕੀਤੇ ਜਾ ਰਹੇ ਆ। ਜਿੰਨੇ ਵੀ ਸਾਡੇ ਪਹੁੰਚੇ ਲਾਈਵ ਕਰਨ ਦੇ ਲਈ ਤੇ ਕੱਲੇ ਕੱਲੇ ਵੀਰ ਦੇ ਅਸੀਂ ਧੰਨਵਾਦ ਕਰਦੇ ਆ। ਉਧਰ ਕੇਰੀਆਂ ਦਾ ਮੈਚ ਖੇਡਿਆ ਜਾ ਰਿਹਾ ਹੈ ਔਰ ਕੱਲ੍ਹ ਦੇ ਦਿਨ ਕੇਰੀਆਂ ਦੀ ਟੀਮ ਵੀ ਬਹੁਤ ਸੋਹਣਾ ਕਿਤੇ ਖੇਡੀ ਔਰ ਦੂਜੇ ਨੰਬਰ ਤੇ ਰਹੀ ਹੈ। ਔਰ ਅੱਜ ਦੇਖਾਂਗੇ ਗੱਲਾਂ ਬਾਤਾਂ ਕਿੱਦਾਂ ਦੀ ਬਣਦੀਆਂ ਹੈ। ਲੈ ਵੀ ਸੂਰਜਾ ਖਿੱਚ ਤਿਆਰੀ ਤੇ ਗੱਲਾਂ ਕਿਤੇ ਫੇਰ ਬਣਨਗੀਆਂ। ਪਰ ਸਾਹਮਣੇ ਮੈਚ ਵਾਕਿਆ 2 ਨੰਬਰ ਗਰਾਊਂਡ ਤੇ ਬੜਾ ਟੌਪ ਦਾ ਲੱਗਿਆ ਹੋਇਆ ਹੈ। ਖਿਆਲੀ ਵਾਲੇ ਤੇ ਕੋਠੇ ਸਪੂਰੇ ਦੀ ਕਿਤੇ ਟੱਕਰ ਹੈ। ਆਹ ਸਾਹਮਣੇ ਫਸ ਗਿਆ ਮੈਚ ਤੇ ਫਸ ਗਈਆਂ ਕੁੰਡੀਆਂ।
ਬਾਹਰ ਬੈਠੇ ਲੋਕੀ ਗੱਲਾਂ ਕਰਦੇ ਵੀ ਟੀਮ ਦੋਨੇ ਚੰਗੀਆਂ, ਕੋਈ ਮਾਰੂ ਸ਼ਾਟਾਂ ਤੇ ਕੋਈ ਕਰੂਗਾ ਡਿਫੈਂਸ ਯਾਰੋ ਝੁਕ ਝੁਕ ਕੇ। ਹੋਇਆ ਜਿਹਦਿਆਂ ਡੌਲਿਆਂ ਪੱਟਾਂ ਗੁੱਟਾਂ ਵਿੱਚ ਜ਼ੋਰ ਮਿੱਤਰੋ।
ਹੁਣ ਜਾਣਾ ਜਿੱਤ ਕੇ ਜਗਪਾਲ ਕੋਟੇ ਸਪੂਰੇ, ਉਹ ਆਪਣਾ ਸਨਮਾਨ ਲਵੇ ਜੀ। ਜਗਪਾਲ ਕੋਟੇ ਸਪੂਰੇ ਸਾਡਾ ਵੀਰ, ਉਹ ਆਪਣਾ ਸਨਮਾਨ ਪ੍ਰਾਪਤ ਕਰ ਲੇ। ਜਗਪਾਲ ਕੋਟੇ ਸਪੂਰੇ। ਗੁਰਪ੍ਰੀਤ ਸਿੱਧੂ, ਉਹ ਵੀ ਭਰਾ ਆਪਣਾ ਸਨਮਾਨ ਲਵੇ। ਡੇਅਰੀ ਵਾਲਾ ਵੀਰ ਸਾਡਾ ਗੁਰਪ੍ਰੀਤ ਸਿੱਧੂ, ਉਹ ਵੀਰ ਨੂੰ ਵੀ ਬੇਨਤੀ ਹੈ ਵੀ ਉਹ ਵੀ ਆਪਣਾ ਸਨਮਾਨ ਪ੍ਰਾਪਤ ਕਰੇ ਜੀ।
ਬਾਈ ਜੀ, ਗਰਾਊਂਡ ਨੰਬਰ 4 ਦੀ ਸਾਡਾ ਚੇਂਜ ਆ। ਆਓ ਮੇਰਾ ਵੀਰ ਬਣ ਕੇ, ਮੇਰੀ ਬੇਨਤੀ ਹੈ। ਉਧਰ ਗਿੱਦੜ ਸਰਸਾ ਤੇ ਕੋਟਲੇ ਦੀ ਟੀਮ ਨੂੰ ਮੇਰੀ ਬੇਨਤੀ ਹੈ, ਮੁੰਡੇ ਆਉਣ ਜੀ ਗਰਾਊਂਡ ਨੰਬਰ 4 ਦੇ ਵਿੱਚ, ਉਹਨਾਂ ਦਾ ਮੈਚ ਖੇਡਿਆ ਜਾਣਾ ਹੈ। ਔਰ ਗਰਾਊਂਡ ਨੰਬਰ 1 ਦੇ ਵਿੱਚ ਹਨੂਮਾਨਗੜ੍ਹ ਤੇ ਤਿਉਣੇ ਦੀ ਟੀਮ ਪਹੁੰਚੇ।
ਉਧਰ ਜੀ ਮਿੱਤਰਾਂ ਦੀ ਦੁਨੀਆ ਦੇ ਵਿੱਚੋਂ ਕਹਿੰਦੇ ਇੱਕ ਹੈ ਮਨਵੀਰ ਸਿੱਧੂ ਪੰਜਾਬ ਪੁਲਿਸ। ਕਰਨ ਸੁਖਲਧੀ ਦੇ ਨਾਲ ਭਾਈਆਂ ਤੋਂ ਵੱਧ ਕੇ ਪਿਆਰ ਹੈ। ਰੰਗਲਾ ਸੱਜਣ ਮਨਵੀਰ ਸਿੱਧੂ ਪੰਜਾਬ ਪੁਲਿਸ, ਉਹ ਵੀ ਭਰਾ ਉਚੇਚੇ ਤੌਰ ਤੇ ਆਇਆ ਹੈ। ਮੋਸਟ welcome, ਜੀ ਆਇਆਂ ਆਖਾਂਗੇ। ਇਸ ਮੇਲੇ ਤੇ ਸਾਰੇ ਵੀਰ ਪਿਆਰ ਸਦਕਾ ਪੁੱਜੇ ਹੋਏ ਹੈ। ਸਾਰੇ ਵੀਰਾਂ ਦਾ ਵੱਡਾ ਧੰਨਵਾਦ ਹੈ ਜਿੰਨੇ ਵੀ ਭਰਾ ਪੁੱਜੇ ਹੈ।
ਬਾਈ ਜੀ, ਮੇਰੀ ਬੇਨਤੀ ਹੈ, ਮੇਰਾ ਵੀਰ ਬਣ ਕੇ 2 ਨੰਬਰ ਗਰਾਊਂਡ ਦੇ ਵਿੱਚ ਆਓ ਜੀ।